ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲੋ ਜੀ ਵਾਹਿਗੁਰੂ ਜੀ, ਰਿਸ਼ਤੇਦਾਰ ਚਲੇ ਗਏ ਸੀਗੇ। ਫਿਰ ਉਸ ਤੋਂ ਬਾਅਦ ਮਾਂਜਦੇ ਹਾਂ ਭਾਂਡੇ। ਭਾਂਡੇ ਢੀਂਡੇ ਮਾਂਜਦੇ ਹਾਂ, ਨਾਲੇ ਨਾਲੇ ਇਹ ਪਨੀਰ ਪਾੜਿਆ ਸੀਗਾ ਜਿਹੜੇ ਨੂੰ ਪੁਣ ਲੈਂਦੇ ਹਾਂ ਹੁਣ। ਵੱਡੀ ਪੌਣੀ 'ਚ ਪੁਣ ਲੈਂਦੇ ਹਾਂ, ਪੁਣ ਕੇ ਰੱਖ ਲਾਂਗੇ, ਸਵੇਰੇ ਬਣਾ ਲਾਂਗੇ ਸਬਜ਼ੀ ਪਨੀਰ ਦੀ। ਤੇ ਲਓ ਜੀ, ਇਹ ਗੜਬੀ 'ਚ ਰੱਖ ਕੇ ਪੌਣੀ ਮੈਂ ਪੁਣ ਲਾਂ ਪਨੀਰ ਨੂੰ, ਫਿਰ ਭਾਂਡੇ ਮਾਂਜੂ। ਉਸ ਤੋਂ ਬਾਅਦ ਕੱਚ ਦੇ ਭਾਂਡੇ ਨੇ, ਵਿੱਚ ਗਲਾਸ, ਵਿੱਚ ਕੱਪ, ਫੁੱਟ ਨਾ ਜਾਣ, ਬਚਾ ਬਚਾ ਕੇ ਮਾਂਜੂਗੀ ਅੱਜ ਨਾਲੇ। ਤੇ ਲਓ ਜੀ, ਹੁਣ ਪਨੀਰ ਪੁਣਤਾ ਤੇ ਤੁਸਕ ਕਰ ਲਿਆ ਵਿਹਲਾ। ਉਸ ਤੋਂ ਬਾਅਦ ਮਾਂਜਦੇ ਹਾਂ ਭਾਂਡੇ ਹੁਣ। ਅੱਜ ਤਾਂ ਭਾਂਡੇ ਵੀ ਸ਼ਾਮ ਨੂੰ ਵੀ ਇੰਨੇ ਹੋ ਗਏ ਸਵੇਰ ਜਿੰਨੇ, ਜਿੰਨੇ ਸਵੇਰ ਨੂੰ ਹੁੰਦੇ ਨੇ। ਦੁੱਧ ਵਾਲੀ ਬਾਲਟੀ ਹੋ ਗਈਆਂ ਨਾਲੇ, ਫਿਰ ਮੈਂ ਹੁਣ ਇਕੱਠੀ ਮਾਂਜਦੀ ਹਾਂ, ਫਿਰ ਧੁੱਪ ਆ ਜਾਂਦੀ ਹੈ ਇੱਥੇ। ਪਹਿਲਾਂ 3 ਵਜੇ ਤੋਂ 5:30, 6 ਵਜੇ ਤੱਕ ਧੁੱਪ ਰਹਿੰਦੀ ਆ, ਬਹੁਤ ਜ਼ਿਆਦਾ ਸੇਕ ਪੈਂਦਾ ਸੀਸੇ 'ਤੇ। ਉਸ ਤੋਂ ਬਾਅਦ ਫਿਰ ਧੁੱਪ ਬਹੁਤ ਲੱਗਦੀ ਹੈ ਸੀਸੇ 'ਤੇ, ਸੇਕ ਸੂਰਜ ਪੈਂਦਾ ਜਦੋਂ। ਫਿਰ ਭਾਂਡੇ ਮੈਂ ਮਾਂਜੇ ਨਹੀਂ, ਰਾਤ ਨੂੰ ਮਾਂਜ ਕੇ ਪਏ ਸੀਗੇ ਵਿਹਲੇ ਕਰਕੇ, ਸਵੇਰ ਨੂੰ ਉਨੇ ਹੀ ਫੇਰ ਹੋ ਗਏ। ਹੁਣ ਸਵੇਰ ਦੇ ਭਾਂਡੇ ਹੋ ਗਏ ਇਹ, ਕੇਨੀਆਂ ਕੁੰਨੀਆਂ, ਦੁੱਧ ਵਾਲੀਆਂ ਬਾਲਟੀ ਦੁੱਧ ਵਾਲੀ। ਪਹਿਲਾਂ ਬੈਠੇ ਰਹਿੰਦੇ ਹਾਂ, ਨੰਨੀ ਪਰੀ ਨਾਲ ਗੱਲਾਂ ਮਾਰੀ ਜਾਂਦੇ ਹਾਂ। ਉਸ ਤੋਂ ਬਾਅਦ ਹੁਣ ਇਹ ਭਾਂਡੇ ਮਾਂਜਾਂ ਮੈਂ, ਫਿਰ ਮੈਂ ਲਾਹੂੰਗੀ ਰੋਟੀ। ਪਹਿਲਾਂ ਦੁੱਧ ਦਾ ਕੰਮ ਨਿਬੇੜ ਕੇ, ਭਾਂਡੇ ਢੀਂਡੇ ਸਾਫ਼ ਕਰਕੇ ਰਸੋਈ ਸਾਫ਼ ਕਰਾਂ। ਅੱਜ ਫੇਰ ਰਿਸ਼ਤੇਦਾਰਾਂ ਨੇ ਆਉਣਾ। ਅੱਜ ਕਿਹੜੇ ਰਿਸ਼ਤੇਦਾਰ ਆਉਣਗੇ? ਤੇ ਇੱਕ ਦੋ ਕੱਲ੍ਹ ਆ ਗਏ ਸੀਗੇ ਤੇ ਅੱਜ ਉਹਨਾਂ ਦੀ ਵੀਡੀਓ ਤਾਂ ਬਣਾਈ ਨਹੀਂ ਮੈਂ, ਅੱਜ ਵੀ ਨਹੀਂ ਬਣਾਉਂਦੀ ਵੈਸੇ ਵੀਡੀਓ ਮੈਂ ਅਗਲੇ ਦੀ, ਕਿਸੇ ਦੀ ਬਣਾਉਂਦੀ ਨਹੀਂ ਹੈਗੀ। ਤੇ ਹੁਣ ਭਾਂਡੇ ਨਿਬੇੜਦਾ ਮੈਂ ਫਟਾਫਟ। ਬੱਚਿਆਂ ਨੂੰ ਕਿਹਾ ਉੱਠ ਖੜੋ ਛੇਤੀ ਸਾਜਰੇ, 8:30 ਵੱਜ ਗਏ ਅੱਜ ਤਾਂ। ਪਹਿਲਾਂ ਬੈਠੇ ਰਹਿੰਦੇ ਹਾਂ, ਗੱਲਾਂ ਮਾਰੀ ਜਾਂਦੇ ਹਾਂ, ਫਿਰ ਲੇਟ ਹੋ ਜਾਂਦੇ ਹਾਂ। ਮੈਂ ਕਿਹਾ ਭਾਂਡੇ ਮਾਂਜਦਾ, ਫਿਰ ਫਟਾਫਟ ਕੰਮ ਨਿਬੇੜ ਦਈਏ ਝਾੜੂ ਪੋਚੇ ਦਾ, ਐਂ ਪਤਾ ਲੱਗੂ ਰਿਸ਼ਤੇਦਾਰ ਆ ਗਏ। ਤੇ ਲਓ ਜੀ, ਭਾਂਡੇ ਮਾਂਜ ਕੇ ਧੋ ਕੇ ਚਿਣਦਾ ਹੁਣ ਫਟਾਫਟ। ਚਾਹ ਚੂਹ ਵਾਲੇ ਹੋ ਗਏ, ਦੁੱਧ ਵਾਲੇ ਵੀ ਕਾਫੀ ਹੋ ਜਾਂਦੇ ਨੇ ਸਵੇਰੇ ਵੀ। ਫਿਰ ਰਸੋਈ ਸਾਫ਼ ਹੋ ਜੂ, ਭੀੜ ਹੋਈ ਪਈ ਤੀ ਰਸੋਈ 'ਚ। ਲਓ ਜੀ, ਰਿਸ਼ਤੇਦਾਰ ਤਾਂ ਆ ਹੀ ਗਏ, ਰੋਟੀ ਹਲੇ ਲਾ ਕੇ ਹਟੀ ਸੀਗੀ, ਰੋਟੀ ਖਾਣ ਦਾ ਮੌਕਾ ਹੀ ਨਹੀਂ ਮਿਲਿਆ। ਗੁਲਾਬ ਜਾਮਣ, ਰਸਗੁੱਲੇ ਲੈ ਕੇ ਆ ਕੇ ਪਾਣੀ ਦੇ ਤਾ ਉਹਨਾਂ ਨੂੰ। ਹੁਣ ਇਹ ਲੈ ਕੇ ਜਾਂਦੀ ਹਾਂ ਮੈਂ ਚਾਹ। ਚਾਹ ਬਣਾ ਕੇ ਹੁਣ ਇਹ ਸਬਜ਼ੀ ਬਣਾਉਂਦੇ ਹਾਂ। ਸਬਜ਼ੀ ਬਣਾ ਲੈਂਦੇ, ਉਹ ਤਾਂ ਚਾਹ ਪੀ ਕੇ ਚਲੇ ਗਏ, ਕਹਿੰਦੇ ਅਸੀਂ ਖਾਣੀ ਨਹੀਂ, ਰੋਟੀ ਖਾ ਕੇ ਆਏ ਹਾਂ। ਚਲੋ ਜੀ, ਚਾਹ ਪਾਣੀ ਪੀ ਗਏ, ਬਿਸਕੁਟ ਦੇ ਤੇ ਮਠਿਆਈ ਦੇ ਤੀ, ਖਾ ਕੇ ਚਲੇ ਗਏ ਸਾਜਰੇ ਹੀ। ਕਹਿੰਦੇ ਠੰਡੇ ਠੰਡੇ ਆਏ ਸੀਗੇ, ਇਸੇ ਕਰਕੇ ਅਸੀਂ ਤਾਂ ਕੰਮ ਨਿਬੇੜਦੇ ਹੀ ਰਹਿ ਗਏ, ਜਾਨੂੰ ਆ ਵੀ ਗਏ।
ਕਹਿੰਦੇ ਅਸੀਂ ਤਾਂ ਰੋਟੀ ਖਾ ਕੇ ਆਏ ਆ, ਖਾ ਕੇ ਨਹੀਂ ਆਉਂਦੇ। ਫਿਰ ਹੁਣ ਸਬਜ਼ੀ ਬਣਾ ਕੇ ਰੱਖ ਲੈਂਦੇ ਹਾਂ, ਸ਼ਾਮ ਨੂੰ ਆਪਣੇ ਕੰਮ ਆ ਜੂਗੀ। ਸਬਜ਼ੀ ਮੈਂ ਕੱਟ ਲਈ ਸੀਗੀ ਸਵੇਰੀਓਂ, ਰੋਟੀ ਟੁੱਕ ਤੋਂ ਭਾਂਡਿਆਂ ਤੋਂ ਪਹਿਲਾਂ ਹੀ। ਅਤੇ ਹੁਣ ਲਓ ਜੀ ਤੜਕਾ ਲਗਾ ਦੂ। ਬੇਟੀ ਕਹਿੰਦੀ ਮੈਂ ਤੜਕਾ ਲਗਾਉਣੀ ਹੈ। ਕੇਲੇ ਇੱਕ ਰਿਸ਼ਤੇਦਾਰ ਹੋਰ ਆ ਗਏ ਸੀਗੇ, ਉਹ ਇਹ ਲਿਆਏ ਨੇ ਕੇਲੇ। ਉਹ ਕੇਲੇ ਕੱਲ੍ਹ ਲਿਆਏ ਸੀਗੇ ਇੱਕ ਰਿਸ਼ਤੇਦਾਰ। ਅਤੇ ਲਓ ਜੀ ਉਹ ਹਲੇ ਵਧੀਆ ਨਹੀਂ, ਇਹ ਹੋ ਰਹੇ ਨੇ ਖਰਾਬ, ਦਾਗੀ ਜਿਹੇ ਹੋ ਗਏ, ਇਹਨਾਂ ਨੇ ਖਰਾਬ ਹੋ ਜਾਣਾ ਸ਼ਾਮ ਤੱਕ ਤਾਂ। ਫਿਰ ਹੁਣੇ ਮੈਂ ਇਹਨਾਂ ਦਾ ਬਨਾਨਾ ਸ਼ੇਕ ਬਣਾ ਲੈਂਦੀ ਹਾਂ। ਜਿਹੜਾ ਅੱਜ ਵਾਲੇ ਨੇ, ਜਿਹੜੇ ਕੱਲ੍ਹ ਵਾਲੇ ਨੇ ਉਹ ਹਲੇ ਵਧੀਆ ਨੇ, ਉਹ ਕੱਲ੍ਹ ਨੂੰ ਬਣਾ ਲੂੰਗੀ। ਲਓ ਜੀ ਹੁਣ ਕੇਲੇ ਕੱਟ ਲਏ, ਪੰਜ ਛੇ ਕੇਲੇ ਸੀਗੇ, ਪੰਜ ਛੇ ਪਾ ਲੈਂਦੇ ਹਾਂ ਅਤੇ ਨਾਲੇ ਤਾਂ ਰਿਸ਼ਤੇਦਾਰਾਂ ਨੂੰ ਦੇ ਦਾਂਗੇ ਅਤੇ ਨਾਲੇ ਆਪਾਂ ਪੀ ਲਾਂਗੇ। ਚਾਰ ਜਾਣੇ ਆਪਾਂ, ਦੋ ਰਿਸ਼ਤੇਦਾਰ ਹੋ ਗਏ, ਛੇ ਜਾਣੇ ਹੋ ਗਏ। ਛੇ ਗਲਾਸਾਂ 'ਚ ਪਾ ਲਾਂਗੇ, ਇੱਕ ਅਰਸ਼ ਹੋ ਗਿਆ। ਅਤੇ ਨਹੀਂ ਤਾਂ ਇਹਨਾਂ ਨੇ ਖਰਾਬ ਹੀ ਹੋ ਜਾਣਾ। ਅੱਜ ਕੱਲ੍ਹ ਗਰਮੀ ਕਰਕੇ ਬਹੁਤ ਛੇਤੀ ਖਰਾਬ ਹੋ ਗਏ, ਇਹ ਤਾਂ ਢਿੱਲੇ ਜਿਹੇ ਹੋ ਗਏ। ਉਹ ਦੂਜੇ ਹਲੇ ਕੱਲ੍ਹ ਵਾਲੇ ਵਧੀਆ ਪਏ ਨੇ, ਉਹਨਾਂ ਨੂੰ ਕੱਲ੍ਹ ਨੂੰ ਦੇਖਾਂਗੇ, ਬਣਾ ਲਾਂਗੇ। ਅਤੇ ਲਓ ਜੀ ਅੱਜ ਨੰਨੀ ਪਰੀ ਕਹਿੰਦੀ ਆ, ਕੱਲ੍ਹ ਦੀ ਕਹਿ ਰਹੀ ਆ ਲੱਡੂ ਚਾਹੀਦੇ ਨੇ ਬੇਸਣ ਵਾਲੇ। ਅੱਜ ਲੱਡੂ ਵੀ ਆ ਜਾਣਗੇ, ਅੱਜ ਗੁਲਾਬ ਜਾਮਣਾ, ਰਸਗੁੱਲੇ ਵੀ ਆ ਗਏ, ਅੱਜ ਕੇਲੇ ਵੀ ਆ ਗਏ, ਕੱਲ੍ਹ ਵੀ ਕੇਲੇ ਆ ਗਏ, ਰਿਸ਼ਤੇਦਾਰ ਆਏ ਸੀਗੇ। ਅਤੇ ਖਾਣ ਲਈ ਇੰਨਾ ਸਮਾਨ ਆ ਗਿਆ, ਖਾਧਾ ਜਾਂਦਾ ਨਹੀਂ ਇੰਨੇ ਗਰਮੀ 'ਚ। ਹੁਣ ਫਿਰ ਬਨਾਨਾ ਸ਼ੇਕ ਬਣਾ ਦਾਂਦੀ ਇਹਨਾਂ ਨੂੰ, ਖਾ ਲੈਣਗੇ, ਨਾਲੇ ਅਰਸ਼ ਆਊਗਾ ਉਹ ਖਾ ਲੂਗਾ। ਲਓ ਜੀ ਨਾਲੇ ਹੁਣ ਬਣਾਉਣੀ ਆ। ਅਤੇ ਇਹਦੇ ਵਿੱਚ ਪਾ ਲਈ ਆ ਚੀਨੀ, ਇਹ ਚਮਚੇ ਜਿਹੇ ਪਾ ਲੈਣੀ ਆ, 2-3 ਚਮਚੇ ਪਾ ਲੈਣੀ ਆ ਚੀਨੀ ਦੇ। ਅਤੇ ਲਓ ਜੀ 3 ਚਮਚੇ ਪਾ ਲਏ ਨੇ। ਹੁਣ ਇਸ ਤੋਂ ਬਾਅਦ ਪਾ ਲੈਣੀ ਆ ਦੁੱਧ ਕੌਲੀ ਨਾਲ। ਦੁੱਧ ਤਾਂ ਆਪਾਂ ਫਿਰ ਮਿਣ ਕੇ ਤਾਂ ਪਾਉਂਦੇ ਨਹੀਂ, ਚਿਣ ਕੇ ਹੀ ਪਾਉਂਦੇ ਹਾਂ। ਅਤੇ ਲਓ ਜੀ ਇਹਨੂੰ ਭਰ ਲੈਣੀ ਆ, 2-3 ਕੌਲੀਆਂ ਪਾ ਲਈਆਂ ਅਤੇ ਹੁਣ ਗ੍ਰੈਂਡਰ ਕਰ ਲੈਣੀ ਆ ਮੈਂ ਇਹਨਾਂ ਨੂੰ, ਗ੍ਰੈਂਡਰ ਨਾਲ ਮਿਕਸ ਕਰ ਲੈਣੀ ਆ, ਘੁਲ ਜਾਣਗੇ। ਬਹੁਤ ਵਧੀਆ ਚੀਜ਼ ਆ ਗ੍ਰੈਂਡਰ, ਇੰਨੀ ਵਧੀਆ ਚੀਜ਼ ਆ, ਬਹੁਤ ਵਧੀਆ ਕੰਮ ਦਿੰਦਾ। ਜੂਸਰ, ਮਿਕਸਰ, ਚਟਣੀ ਕੁੱਟੋ, ਮਸਾਲਾ ਕੁੱਟੋ, ਬਹੁਤ ਵਧੀਆ। ਜਿਹੜਾ ਪਹਿਲਾਂ ਲਿਆਂਦਾ ਸੀਗਾ ਉਹਦੇ ਨਾਲ ਤਾਂ ਬਾਹਾਂ ਦੁਖਣ ਲੱਗ ਜਾਂਦੀਆਂ ਸੀਗੀਆਂ, ਧਾਗਾ ਖਿੱਚਦੀ ਸੀ, ਉਹ ਵੀ 150-200 ਦਾ, 250 ਦਾ। ਅਤੇ ਇਹ ਵਧੀਆ, ਬਹੁਤ ਵਧੀਆ, ਇਹਦੇ ਨਾਲ ਮਿਕਸੀ ਨਾਲੋਂ ਵੀ ਵਧੀਆ ਇਹ। ਮਿਕਸੀ ਦੇ ਕੱਪ ਕੁੱਪ 'ਚ ਪਾਉਣੇ ਪੈਂਦੇ ਨੇ ਸਮਾਨ, ਛੋਟਾ ਹੁੰਦਾ ਇਹ, ਜੱਗ 'ਚ ਵਧੀਆ ਇਹ। ਵਿੱਚ ਲੋਕ ਸਾਗ ਵੀ ਘੋਟਦੇ ਨੇ ਇਹਦੇ ਨਾਲ, ਪਰ ਅਸੀਂ ਤਾਂ ਨਹੀਂ ਘੋਟਦੇ, ਲਿਆਂਦਾ ਹੀ ਹੋਣਾ ਵੈਸੇ, ਮੈਂ ਵੀ ਨਹੀਂ ਘੋਟਦੀ ਹੈਗੀ। ਸਾਨੂੰ ਕਹਿੰਦੇ ਵਧੀਆ ਨਹੀਂ ਲੱਗਦਾ ਇਹ, ਕਹਿੰਦੇ ਬਰੀਕ ਹੋ ਜਾਂਦਾ ਜ਼ਿਆਦਾ। ਅਤੇ ਇਹਦੇ ਨਾਲ ਮਸਾਲਾ ਮਸੂਲਾ ਕੁੱਟ ਲੈਂਦੀ ਹਾਂ ਮੈਂ ਜ਼ਿਆਦਾ। ਚਲੋ ਸਾਗ ਤਾਂ ਘੋਟਣੇ ਨਾਲ ਘੋਟਿਆ ਜਾਇਆ ਕਰੂਗਾ। ਲਓ ਜੀ ਵਿੱਚ ਪਾ ਲਈ ਆ ਚੈਰੀ, 3 ਗਲਾਸਾਂ 'ਚ ਪਾ ਲਈ ਆ ਮੈਂ, ਵਿੱਚ ਪਾ ਲਈ ਚੈਰੀ। ਅਤੇ ਬੇਟੀ ਕਹਿੰਦੀ ਮੈਂ ਹਲੇ ਪੀਣਾ ਨਹੀਂ, ਸਰਦਾਰ ਸਾਹਿਬ ਜੀ ਕਹਿੰਦੇ ਉਹ ਵੀ ਨਹੀਂ ਕਹਿੰਦੇ ਹਲੇ ਮੈਂ ਪੀਣਾ, ਮੈਂ ਲੈ ਜਾਂਦੀ ਹਾਂ ਜਾਂ ਉਹਨਾਂ ਨੂੰ ਦੁਬਾਰੇ ਪਾ ਦੂੰਗੀ ਫਿਰ, ਆਪਾਂ ਤਾਂ ਬਾਅਦ 'ਚ ਪੀ ਲਾਂਗੇ। ਚਲੋ ਜੀ।
ਹੁਣ ਤਾਂ ਜਾਏਗਾ।
ਹੈਲੋ।
मेरे बापरे, अरे बापरे, खा रहा हो। अरे मैं तो दे रहा था बस। अरे, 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 अरे।
ਤੇ ਲਓ ਜੀ ਵਾਹਿਗੁਰੂ ਜੀ, ਹੁਣ ਆਪਾਂ ਚਲੇ ਗਏ ਕੋਠੇ ਤੇ। ਨੰਨੀ ਪਰੀ ਪਹਿਲਾਂ ਆ ਗਈ ਆਪਦੇ ਨਾਨੇ ਨਾਲ, ਹੁਣ ਮੈਂ ਆਈ ਹਾਂ ਬਾਅਦ ਚ। ਮੈਂ ਕਿਹਾ ਇੰਨੇ ਤੁਸੀਂ ਪਾ ਹਨਾ। ਕੀ ਹੋ ਗਿਆ?
ਪਾ ਦੇ ਪੁੱਤ ਢੋਲ ਚ।
ਨਾਨੀ, तुझे करना जरा पा दे मैं बस थोड़ा।
ਪਾ ਦੇ।
ਨਾਨੀ, ਬਾਤ ਕਰਨਾ ਤੂੰ।
ਪਾ ਦੇ।
ਪਾ ਦੇ।
ਬਾਹਰ ਨੂੰ ਡੋਲ੍ਹ ਦੀਂ, ਬਚਾ ਕੇ ਪਾ ਦੇ। ਵਿੱਚ ਪਾ ਦੇ ਗੱਬੇ, ਹਾਂ।
अरे पीछे तो, अरे पीछे तो देखो, अरे पीछे तो देखो।
ਪਰੇ ਹੋ।
ओ, ਮੰਮਾ ਆਇਆ।
ਇੱਥੇ ਬਹਿ ਕੇ ਦੇਖ ਲੈ, ਇੱਥੇ ਬਹਿ ਜਾ।
ਮੰਮਾ, ਮੰਮਾ ਆਇਆ। ਅਰੇ ਮੰਮਾ, ਬਿੱਲੀ ਦਾ ਬੱਚਾ ਹੈ, ਨਾਨੀ ਚਲੋ। ਹਵਾ, ਹਵਾ। ਆ ਦੇਖੋ।
ਓਏ, ਕਿੰਨਾ ਸੋਹਣਾ। ਉਰੇ ਬਹਿ ਕੇ ਦੇਖ ਲੈ, ਉਰੇ।
ਆ ਜਾਓ।
ਤੂੰ ਡਿੱਗ ਨਾ ਜਾਈਂ।
ਨਾਨੂ ਤੁਹਾਨੂੰ ਬਹਿ ਕੇ ਦੇਖਦੇ ਹਾਂ।
ਇੱਥੇ ਬਹਿ ਜਾ।
ਠੀਕ ਹੈ, ਬਹਿ ਜਾਓ।
ਉਹ ਇੱਕ ਨਿੰਨੂ ਨਹੀਂ ਆਇਆ ਦੂਆ ਛੋਟਾ ਕਾਲਾ। ਦੇਖੀ ਭੁੱਖੇ ਤੇ ਅੱਜ ਤੜਕੇ ਦੇ, ਕਿਸੇ ਨੇ ਪਾਇਆ ਹੀ ਨਹੀਂ। ਮੈਂ ਕਹਿੰਦੀ ਦੁੱਧ ਹਨਾ, ਮੈਂ ਹੋਰ ਲਿਆ ਕੇ ਪਾਉਣੀ ਆ। ਕਿੱਥੇ ਗਈ?
ਉਹ ਮੈਂ ਉਹਦੇ ਵਿੱਚ ਵੱਜ ਗੱਡੀ 'ਚ। ਹੁਣ ਤੁਸੀਂ ਮੈਨੂੰ ਡੰਡੀ, ਮੈਂ ਅੰਦਰ ਚੱਲੀ ਆ। ਜਾਵਣਾ ਨਹੀਂ।
ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਦੋ ਨੰਨੇ ਮੁੰਨੇ ਤੇ ਇੱਕ ਨੰਨੀ ਪਰੀ ਆ ਗਈ, ਇੱਕ ਨੰਨਾ ਮੁੰਨਾ ਮਰ ਗਿਆ ਵਿਚਾਰਾ ਗੱਡੀ ਥੱਲੇ ਆ ਕੇ ਦੇ ਤਾਂ। ਇੱਕ ਪਤਾ ਨਹੀਂ ਕਿੱਥੇ ਗਿਆ, ਉਹ ਕਾਲਾ ਜਿਹਾ ਵੀ ਨਹੀਂ ਆਉਂਦਾ ਹੁਣ ਦੁੱਧ ਪੀਣ, ਪਤਾ ਨਹੀਂ ਕਿੱਥੇ ਚਲਿਆ ਗਿਆ, ਪਤਾ ਨਹੀਂ ਕਿਤੇ ਚਲਿਆ ਚੁਲਿਆ ਗਿਆ, ਪਤਾ ਨਹੀਂ ਉਹ ਵੀ ਮਰ ਗਿਆ ਵਿਚਾਰਾ। ਕਿਸਮਤ 'ਚ ਹੋਣਾ ਨਹੀਂ ਉਹਦੇ ਵੀ ਆ ਹੁਣ।